ਬਾਬਿਓ, ਹੁਣ ਆਪਾਂ ਚੱਲੇ ਆ ਘਰ।
ਓਏ, ਮੇਰੀ ਫੋਟੋ ਨਹੀਂ।
ਇਹਦੀ ਫੋਟੋ ਨਹੀਂ ਆਈ, ਇਹਦੀ ਵੀ ਲਿਆ ਦੇ ਓਏ, ਬਾਅਦ ਚ ਕਹੂਗਾ ਹੀ ਉਧਰ।
ਓਏ ਉਹ ਸਟਾਈਲ।
ਆ ਇੱਧਰ।
ਉਹ ਸਾਲਿਆ।
ਆ ਕੋਣਾ ਥੋੜੀ ਸੱਚੀ।
ਭਰਾਵਾਂ ਨਾਲ ਕਰਕੇ ਮੌਜ ਮਸਤੀਆਂ।
ਮਾਮਾ, ਨਵਾਂ ਐਕਸ਼ਨ ਤਿਆਰ ਕੀਤਾ ਆਪਣਾ।
ਜਿਹੜਾ ਐਦਾਂ ਤਾਂ ਸੁੱਟ ਕੇ ਆਪਣੇ ਮੂੰਹ 'ਚ ਪਾ ਲੂਗਾ ਨਾ,
ਹੂੰ ਕਿੰਨੇ ਪੈਸੇ?
ਹਾਂ।
ਮੌਕੇ ਤੇ ਸਨਮਾਨ ਮਾਨ ਸਨਮਾਨ ਕੀਤਾ ਜਾਊ ਮੌਕੇ ਤੇ।
ਨਹੀਂ, ਮੌਕੇ ਦਾ ਨਹੀਂ।
ਓਯੋ।
ਬਸ।
ਚੈਲੰਜ।
ਇੱਧਰ ਖਾਣਾ ਹੀ ਮੈਂ।
ਚੈਲੰਜ।
ਇਹ ਖਾਣਾ ਹੀ।
ਲਓ ਉਸਤਾਦ ਜੀ।
ਕੀ ਕੀ ਕਰੇਗਾ ਕੀ ਤੂੰ?
ਦੱਸ ਪਹਿਲਾਂ ਕੀ ਕਰੇਗਾ? ਟਰਾਈ ਕੱਲਾ ਕੱਲਾ ਬੰਦਾ।
ਜੋ ਤੁਸੀਂ ਕਹੋਗੇ।
ਹਾਂ।
ਜੋ ਤੁਸੀਂ ਕਹੋਗੇ ਕੀ?
ਹਾਂ।
ਦੱਸ ਨਾ।
ਜੋ ਮਤਲਬ ਜੋ ਤੁਹਾਡੇ ਮਨ ਚ ਹੁੰਦਾ।
ਇਹ ਖਾਦਾ ਗਿਆ ਇਹ ਚੈਲੰਜ ਕਰਨ ਦੇ।
ਜੋ ਤੁਹਾਡੇ ਮਨ ਚ ਨਹੀਂ।
ਇਹ ਵੇਖ ਲਓ ਹੁਣ, ਵੇਖੀ ਜਾਊਗੀ।
ਉਹ ਵੀਡੀਓ 'ਚ ਕੈਟ ਵਾਕ ਐ ਕਰ ਕਰ।
ਕੈਟ ਵਾਕ ਨਹੀਂ।
ਹਾਂ।
ਜੋ ਤੁਸੀਂ ਕਹੋਗੇ, ਹਾਂ, ਕੈਟ
ਕੈਟ ਵਾਕ।
ਜੋ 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 ਕਹਿੰਦੇ ਕੈਟ ਵਾਕ ਕਰਕੇ ਦਿਖਾਓ।
ਕੈਟ ਵਾਕ ਉਹ ਘਰਦਿਆਂ ਦੇ ਸਾਹਮਣੇ ਵੀ ਉਹਨਾਂ ਦੇ ਐ ਫਿਰ ਕੇ ਆਉਣਾ ਈ।
ਹਾਂ ਹਾਂ।
ਤੁਰ ਕੇ ਆਉਣਾ ਹੀ।
ਨਾ ਤੇ ਤੇਰੀ ਉਹ ਫਿਰ।
ਚੱਲ ਠੀਕ ਆ।
ਤੇਰੇ।
ਉਸਤਾਦ ਜੀ।
ਮੈਨੂੰ ਦੂਜਾ ਮੌਕਾ ਦੇ ਪਿਆ ਥੱਲੇ।
ਨਹੀਂ ਨਹੀਂ, ਥੱਲੇ ਨਿਕਾ।
ਕੈਟ ਕਰ ਲਿਆ।
ਮੇਰਾ ਇੱਕ ਮੌਕਾ ਹੋਰ।
ਦੋ ਮੁੱਕ ਦੋ।
ਥੱਲੇ ਆ, ਥੱਲੇ ਇੱਥੇ ਵਧੀਆ ਹੀ।
ਯਾਰ ਮੈਂ ਥੱਲੇ ਉਤਰਿਆ ਨਹੀਂ।
ਉਸਤਾਦ ਜੀ, ਮੇਰੀ ਵੀ ਬੇਇੱਜ਼ਤੀ।
ਓਏ ਉਸਤਾਦ ਜੀ, ਕੋ ਸਾਨੂੰ ਖਾਣੀ ਪੈਣੀ ਹੁਣ, ਬੇਇੱਜ਼ਤੀ ਹੋਣੀ ਨੂੰ। ਕਿੰਨਾ ਕੁ ਉੱਤੇ ਛੱਟਣਾ ਵਾ?
ਭਾਵੇਂ ਥੋੜਾ ਕੀ।
ਹੁਣ
ਇੱਥੇ ਠੀਕ ਆ।
ਓ ਯਾ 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 ਤੇਰਾ। ਚੱਲ ਬਈ, ਪਰਮੀਤ ਸਾਹਿਬ ਹਾਰ ਗਏ ਹੁਣ।
ਇੱਕ ਹੋਰ, ਇੱਕ ਹੋਰ।
ਪਰਮੀਤ ਸਾਹਿਬ ਮਾਮਾ, ਉਹਨੂੰ ਸ਼ੂਗਰ ਨਾ ਕਰਾ ਦੀ ਨਾ ਮਿੱਠਾ ਖਵਾ ਕੇ।
ਬੈਠਾ ਸਹੀ ਨਹੀਂ।
ਨਹੀਂ ਨਹੀਂ, ਸਹੀ ਗੱਲ।
ਗੁਲਾਬ ਜਾਮੁਨ ਦੇ ਨਾਸਾ ਵੱਜਾ ਪਹਿਲੀ ਵਾਰ ਇੱਥੇ ਵੱਜਾ ਨਾਸਾ ਦੇ।
ਨਹੀਂ, ਹੁਣ ਦੱਸੋ ਪੂਰਾ।
ਨਹੀਂ ਨਹੀਂ, ਕੀਤਾ ਕੀਤਾ ਚੈਲੰਜ। ਤੂੰ ਚੈਲੰਜ ਪੂਰਾ ਕਰ। ਇੱਧਰ ਵੀਰ, ਕਿੱਧਰ ਉਹ ਭੱਜ ਚੱਲਿਆ ਤੂੰ? ਆਹ ਗੱਲ ਗਲਤ ਆ ਵੀਰ। ਚੈਲੰਜ ਪੂਰਾ ਕਰ ਆਪਣਾ ਚੈਲੰਜ।
ਫੜਾ ਓਏ।
ਮੱਥਾ ਤੇ ਦੇ ਦੇ ਮਾੜਾ।
ਯਾਰ, ਚੈਲੰਜ ਪੂਰਾ ਕਰਨਾ ਪੈਣਾ ਤੈਨੂੰ।
ਚੁੰਨੀ ਲੈ ਕੇ।
ਚੈਲੰਜ ਪੂਰਾ ਕਰਨਾ ਪੈਣਾ ਤੈਨੂੰ।
ਉਹਦਾ ਉੱਤੇ ਸੁੱਟ ਕੇ ਗੁਲਾਬ ਜਾਮੁਨ ਖਾਣੇ ਮੈਂ ਖਾ ਲਿਆ, ਏਦਾਂ ਨੀ ਬੋਲ।
ਆਂਦਾ ਉੱਤੇ ਸੁੱਟ ਕੇ ਗੁਲਾਬ ਜਾਮੁਨ ਮੂੰਹ 'ਚ ਪਾਉਣਾ।
ਹਾਰ ਗਿਆ ਈ ਏਦਾਂ ਨਹੀਂ ਬੂਤਾ ਦਿਖਾ ਐ।
ਨਹੀਂ, ਚੰਗੀ।
ਓਏ ਵੀਰ, ਚੰਗੀ ਤਰ੍ਹਾਂ ਨਹੀਂ ਆਇਆ।
ਏਦਾਂ ਕਰਕੇ।
ਇਧਰੋਂ ਇਧਰੋਂ ਵੀ ਜਾਣਾ, ਇਧਰੋਂ ਵੀ ਜਾਣਾ, ਇਧਰੋਂ ਵੀ ਜਾਣਾ ਵਾ।
ਕੈਟ ਵਾਕ ਕਰਕੇ ਨਾ।
ਦਿਖਾ ਦਿਖਾ ਇਧਰ ਆ। ਇਹ ਹਾਰ ਗਿਆ ਵੀਰ ਤੂੰ ਹੁਣ।
ਔਖਾ ਲੂੰਗਾ।
ਔਖਾ।
ਓਏ ਇਹਦੇ ਮੈਂ ਯਾਰ ਪੂਰੇ ਪੂਰਾ ਗੁਲਾਬ ਜਾਮੁਨ ਤਾਂ ਸੁੱਟ ਕੇ।
ਮਾਮਾ ਪਹਿਲਾਂ।
ਨਹੀਂ।
ਕਿੰਨੀ ਵਾਰੀ ਮੈਂ ਬੈਠਾ ਨਹੀਂ ਸੱਟ।
ਨਹੀਂ ਨਹੀਂ, ਸਹੀ ਗੱਲ, ਮੈਂ ਫੇਰ ਡਾਂਡਿਆ ਮਹਾ ਲੱਗਦਾ ਪੈਣਾ ਨਹੀਂ ਫੇਰ।
ਖਾਦਾ ਕਿ ਨਹੀਂ ਦੱਸ ਮੈਨੂੰ ਉਸਤਾਦ।
ਨਹੀਂ ਖਾ ਲੈ ਖਾ। ਸਿੱਧਾ ਜਾ ਭਾਵੇਂ ਸੰਗ ਚ ਵੱਜਦਾ।
ਸਾਰਾ ਉਸਤਾਦ ਇਦਾਂ ਥੋੜੀ ਚੈਲੰਜ ਕਰਦਾ।
ਉਸਤਾਦ ਨੇ ਪੂਰੇ। ਚਲੋ ਯਾਰ ਚੱਲੀਏ ਯਾਰ।
ਹੁਣ ਤੂੰ ਉਹ ਗੁਦਵਾ ਲੱਡੂ ਮੂੰਹ 'ਚ ਪਾ ਸਿੱਧਾ ਹੀ ਪਾ।
ਆਹ ਪਾਸ ਦਾ ਘੜੀ ਮੈਂ।
ਅਸੀਂ ਅਸੀਂ ਗਏ ਭਰਾ ਮੇਰੀ ਮਾਸੀ
ਓਏ ਚੱਲ ਚੱਲੀਏ।
ਚਲੋ ਚੱਲੀਏ ਉਸਤਾਦ ਜੀ, ਹੁਣ
ਤੇ ਆੜੇ ਆੜੇ ਗੋਲ ਗੱਪੇ ਤੇ ਅਸੀਂ ਕਹਿੰਦੇ ਭਾਈ ਵੱਡੇ ਵੱਡੇ ਪਾ।
ਟਾਈਮ ਬੜਾ ਹੋ ਗਿਆ ਵੀ, ਮਤਲਬ ਚੱਲੇ ਅਸੀਂ ਵੀ ਘਰ।
ਉਹ ਮੈਂ ਕੁੜੀ ਉਹ ਕਿੱਡਾ ਸੋਹਣੀ ਨੂੰ।
ਆਹਾ।
ਉਹ ਭਾਊ ਨਾ ਭਾਊ ਨਹੀਂ ਭਾਊ, ਮੋਟੇ ਮੋਟੇ ਪਾਈ ਗੁਲਾਬ ਜਾਮਨ, ਉਹ ਕੀ ਗੋਲ ਗੱਪੇ।
ਹਾਂ, ਗੋਲ ਗੱਪੇ ਮਮਾ ਹੀ ਐਡੇ ਐਡੇ ਖਾਈਏ ਓੜ ਓੜੇ ਕੋਲਾ ਵਾਹ ਮੂੰਹ 'ਚ।
ਉਹ ਕਈ ਭਰਾਵਾ ਕਈ ਸਹੀ ਸਹੀ ਗੱਲ, ਸਹੀ ਗੱਲ ਮੰਗਦੇ ਭਰਾਵਾ ਲੋਕ ਕਈ।
ਜੇ ਅੱਧਾ ਕਿਲੋ ਕਾਂਜੀ ਪੈ ਦੇ।
ਹੋਰ ਮਾਮਾ ਬਾਬਾ
ਚਲੋ ਚੱਲੀਏ।
ਚੱਲ ਚੱਲੀਏ
ਬਾਪੂ।
ਉਹ ਲੈ ਗੁਰੂਆ, ਮੈਨੂੰ ਉਹ ਤੇ ਪਾ ਲੈਂਦੇ ਚਪਲਾ, ਮੈਂ ਆਹ ਪਾ ਕੇ ਤੁਰ ਪੱਲੇ। ਉਹ ਚਪਲਾ ਮੈਂ ਦੂਜੀਆਂ ਪਾਈਆਂ ਸੀ ਆ, ਇੱਧਰ ਥੱਲੇ ਪਈਆਂ ਹੋਈਆਂ ਹਨ, ਮੈਂ ਆਹ ਲੈ ਚੱਲਿਆ ਸੀ ਇੱਧਰ।
ਕਾਹਦੀਆਂ ਲੇੜੇ
ਯਾਰ, ਉਹ ਲੈਮਨ ਚੱਲ ਗਿਆ ਨਾ ਤਾਂ ਕਰਕੇ।
ਉਹ
ਹੋਲੇ ਮੱਲੇ
ਲੰਗਰ ਛਕਿਆ
ਸੱਚ ਹੋਲੇ ਮਹੱਲੇ ਵਿੱਚ
ਚਲੋ, ਲੰਗਰ ਨਹੀਂ ਪਕਾਉਣਾ ਯਾਰ।
ਚੱਲਣਾ ਆਪਾਂ। ਲੰਗਰ।
ਆਈ ਨੂੰ ਪੁੱਛ ਕਿੰਨੀ ਗੋਲੀ ਖੇਡਦੇ ਹੁੰਦੇ ਸੀ ਉੱਥੇ।
ਉਹ ਮੋਟਰ ਵਾਲੀ ਚਾਬੀ ਕਿੱਥੇ ਆ? ਜਿੱਦਾਂ ਰਾਣੀ ਜੀ।
ਹਾਂ, ਰਾਤ ਨੂੰ ਤੇ ਆਏ ਜੇ।
ਲਓ ਵੀ ਹੁਣ ਚੱਲੇ ਆ ਬਾਬੇ, ਉਹ ਟਾਈਮ ਕਿੰਨਾ ਹੋ ਗਿਆ ਯਾਰ?
ਮਾਮਾ ਜਮਗਾਰ ਦਾ ਝੋਟਾ ਵਾ।
ਗਿਆਰਾਂ ਦਸ। ਦਸ ਵੱਜ ਗਏ।
ਦਸ ਵੱਜ ਕੇ ਤੇ ਦੋ ਮਿੰਟ ਹੋ ਗਏ ਆ ਵੀ ਚੱਲੇ ਆ ਹੁਣ ਘਰ।
ਹੋ ਬੱਦਲ ਹੋ ਗਿਆ ਯਾਰ ਮੈਨੂੰ ਲੱਗਾ ਕਿ ਨਹੀਂ?
I am the professional.
ਸਹੀ ਗੱਲ, ਮੀਂਹ ਪਊਗਾ ਉਸਤਾਦ ਜੀ ਇੱਕ ਦੋ ਦਿਨ ਦੇ ਵਿੱਚ ਵਿੱਚ, ਮੈਨੂੰ ਵੀ ਲੱਗਦਾ।
Hey brother. I am the professional.
ਚਲੋ ਓਏ ਅੰਦਰ ਪਊਗਾ ਆਪੋ ਆਪਣੀ।
ਹਾਂ ਹਾਂ, ਆ ਮੇਰੇ ਜੱਡਾ ਲੱਗਣ ਲੱਗ ਪਿਆ ਹੋਇਆ ਹੁਣ।
ਲੈ ਜੋਤੀ ਤੇ ਪਰਮੀਸ਼ ਵਾਲੀ ਪਾਈ ਆ।
ਉਹ ਜਿਹੜੇ ਕੰਮ ਆਏ
ਜੱਸੂ ਦੀ ਬੱਲੇ ਬੱਲੇ।
ਕਿਰਪਾ ਹੋ ਗਈ।
ਉਹ ਜਿਹੜੇ ਕੰਮ ਆਏ ਉਹ ਤਾਂ ਕਰ ਲਈਏ।
ਕਿਹੜਾ?
ਓਏ ਜਿਹੜਾ ਕੰਮ।
ਉਹ ਕੈਮਰਾ ਬੰਦ ਕਰ, ਬੰਦ ਕਰ।